Peera Fakira Di Nagri channel ਤੇ ਅੱਜ ਸਖੀ ਸਰਵਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਇਹ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਕਲਾਮ, ਜੋ ਕਿ ਜਿਹਦੇ ਨਾਲ ਤੁਸੀਂ ਹਰ ਇੱਕ ਮੁਸ਼ਕਲ ਦਾ ਹੱਲ ਕਰ ਸਕਦੇ ਆ। ਜਿਸ ਕਲਾਮ ਨੂੰ ਸਿੱਧ ਕਰਨੇ ਦੇ ਨਾਲ ਸਖੀ ਸਰਵਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦੀ ਬਹੁਤ ਵੱਡੀ ਤੁਹਾਡੇ ਤੇ ਰਹਿਮਤ ਹੋਵੇਗੀ, ਬਹੁਤ ਵੱਡੀ ਤੁਹਾਡੇ ਤੇ ਕਿਰਪਾ ਹੋਵੇਗੀ, ਜਿਹਦੇ ਨਾਲ ਤੁਸੀਂ ਆਪਣਾ ਭਲਾ ਤਾਂ ਕਰ ਹੀ ਸਕਦੇ ਆ ਔਰ ਹੋਰ ਦੁਖੀ ਲੋਕਾਂ ਨੂੰ ਵੀ ਸਿੱਧਾ ਰਸਤਾ ਦਿਖਾ ਸਕਦੇ ਆ, ਦੁਖੀ ਲੋਕਾਂ ਦਾ ਵੀ ਭਲਾ ਕਰ ਸਕਦੇ ਆ। ਪਰ ਜੇਕਰ ਇਸ ਕਲਾਮ ਨੂੰ ਨੇਕ ਨੀਤੀ ਦੇ ਨਾਲ, ਵਿਧੀ ਦੇ ਨਾਲ ਤੁਸੀਂ ਸਿੱਧ ਕਰ ਲਿਆ, ਤਾਂ ਫਿਰ ਤੁਸੀਂ ਇਸ ਕਲਾਮ ਦੇ ਨਾਲ ਬੇਅੰਤ ਲੋਕਾਂ ਦਾ ਭਲਾ ਕਰ ਸਕਦੇ ਆ। ਸੋ ਇਸ ਕਲਾਮ ਨੂੰ ਸਿੱਧ ਕਰਨੇ ਦੇ ਲਈ ਸਭ ਤੋਂ ਪਹਿਲਾਂ ਜੋ ਕਿ ਕਿਸੇ ਵੀ ਨਚੰਦੇ, ਯਾਨੀ ਕਿ ਚਾਨਣੀ ਵਾਲੇ ਵੀਰਵਾਰ ਤੋਂ ਸ਼ੁਰੂ ਕਰ ਸਕਦੇ ਹਾਂ। ਜਿਸ ਵੇਲੇ ਅਸਮਾਨ ਤੇ ਚੰਦਰਮਾ ਹੋਵੇ, ਉਸ ਵੀਰਵਾਰ ਨੂੰ ਤੁਸੀਂ ਸ਼ੁਰੂ ਕਰ ਸਕਦੇ ਆ। ਔਰ ਇਸ ਦਾ ਜੋ ਜਾਪ ਹੈ, ਉਹ 101 ਮਣਕੇ ਦੀ ਮਾਲਾ ਤੇ ਕਰਨਾ ਹੈ। ਸੋ ਦੋਸਤੋ, 101 ਮਣਕੇ ਵਾਲੀ ਮਾਲਾ ਤੇ, 101 ਮਣਕੇ ਵਾਲੀ ਤਸਬੀਹ ਤੇ ਤੁਸੀਂ ਰੋਜ਼ਾਨਾ ਪੰਜ ਮਾਲਾਂ ਦਾ ਜਾਪ ਜ਼ਰੂਰ ਕਰਨਾ ਹੈ। ਲੱਖ ਦਾਤਾ ਲਾਲਾਂ ਵਾਲੀ ਪੀਰ ਦੀ 1.25 ਕਿਲੋ ਦੀ ਘੱਟ ਤੋਂ ਘੱਟ ਨਿਆਜ਼ ਬਣਾਉਣੀ ਹੈ, ਜੋ ਪੀਲੇ ਰੰਗ ਦੀ ਹੋਣੀ ਚਾਹੀਦੀ ਹੈ, ਅਤੇ ਪੰਜ ਰੋਟੀਆਂ ਦਾ ਤੁਸਾਂ ਨੇ ਇੱਕ ਚੂਰਮਾ ਬਣਾਉਣਾ ਹੈ। ਥੋੜ੍ਹੇ ਜਿਹੇ ਗੋਗਲੇ ਬਣਾਉਣੇ ਆ ਤੇ ਥੋੜ੍ਹੇ ਜਿਹੇ ਪਤਾਸੇ ਰੱਖਣੇ ਆ, ਲੱਡੂ ਰੱਖਣੇ ਆ, ਗੁੜ ਰੱਖਣਾ ਤੇ ਸ਼ੱਕਰ ਰੱਖਣੀ ਆ। ਦੋਸਤੋ, ਨਾਲ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਚਿਰਾਗ ਜ਼ਰੂਰ ਜਗਾਉਣਾ ਹੈ। ਅਗਰਬੱਤੀ ਤੇ ਧੂਫ ਬੱਤੀ ਲਾ ਕੇ ਕੋਲ ਪਾਣੀ ਦਾ ਲੋਟਾ ਰੱਖ ਕੇ, ਕੇਸੀ ਇਸ਼ਨਾਨ ਕਰਕੇ, ਸਾਫ਼ ਪਾਕ ਵਸਤਰ ਪਹਿਨ ਕੇ ਤਾਂ ਆਸਣ ਤੇ ਬੈਠ ਕੇ ਇਹਦਾ ਜਾਪ ਸ਼ੁਰੂ ਕਰਨਾ ਹੈ। ਜੋ ਜੋ ਵੀ ਪ੍ਰਸ਼ਾਦ ਹੈ, ਉਹ ਥੋੜ੍ਹਾ ਥੋੜ੍ਹਾ ਵੱਖਰੀਆਂ ਵੱਖਰੀਆਂ ਕੌਲੀਆਂ 'ਚ ਰੱਖ ਸਕਦੇ ਆ ਜਾਂ ਕਿਸੇ ਵੱਡੀ ਪਰਾਤ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਰੱਖ ਸਕਦੇ ਆ। ਸੋ ਦੋਸਤੋ, ਇੱਕ ਅੱਗ ਦੇ ਉੱਤੇ ਨਾਲ ਦੀ ਨਾਲ ਲੋਬਾਨ ਵੀ ਪਾਉਣਾ ਹੈ। ਜਿੰਨੀ ਵੀ ਸਮੱਗਰੀ ਆਪਾਂ ਸਾਰੀ ਰੱਖੀ ਹੈ, ਜਿਵੇਂ ਗੋਗਲੇ, ਉਹ ਗੁੜ ਪਾ ਕੇ ਬਣਾਉਣੇ ਆ, ਖੰਡ ਵਾਲੇ ਨਹੀਂ ਬਣਾਉਣੇ।
ਜਿਸ ਵੇਲੇ ਜਾਪ ਕਰਨਾ ਹੈ, ਅੱਗ ਤੇ ਥੋੜ੍ਹਾ ਜਿਹਾ ਧੂਫ ਪਾਉਣਾ ਹੈ ਸਾਰੇ ਸਮਾਨ ਦਾ, ਔਰ ਪਹਿਲੇ ਵੀਰਵਾਰ ਇਹ ਸਾਰਾ ਸਮਾਨ ਕਿਸੇ ਕੱਪੜੇ ਦੇ ਵਿੱਚ ਪਾ ਕੇ ਜਲ ਪ੍ਰਵਾਹ ਬਾਅਦ ਦੇ ਵਿੱਚ ਕਰ ਦੇਣਾ, ਯਾਨੀ ਸ਼ੁੱਕਰਵਾਰ ਨੂੰ। ਉਸ ਤੋਂ ਬਾਅਦ ਹਰ ਵੀਰਵਾਰ ਇੰਨਾ ਹੀ ਸਮਾਨ ਰੱਖਣਾ ਹੈ ਤੁਸੀਂ ਤੇ ਨਾਲ ਦੀ ਨਾਲ ਜਲ ਪ੍ਰਵਾਹ ਕਰੀ ਜਾਣਾ। ਜਿੰਨੇ ਵੀਰਵਾਰ ਆਉਂਦੇ ਨੇ 41 ਦਿਨਾਂ ਦੇ ਵਿੱਚ, ਸਾਰੇ ਵੀਰਵਾਰ ਨੂੰ ਇੰਨਾ ਸਮਾਨ ਰੱਖਣਾ, ਜਾਂ ਫਿਰ ਬਾਕੀ ਦਿਨ ਦੇ ਵਿੱਚ ਇਹ ਥੋੜ੍ਹੇ ਜਿਹੇ ਪਤਾਸੇ ਰੱਖ ਸਕਦੇ ਆ, ਲੱਡੂ ਰੱਖ ਸਕਦੇ ਆ, ਇੰਨਾ ਕੁ ਸਮਾਨ ਰੱਖਦੇ ਰਹਿਣਾ ਤੇ ਵੀਰਵਾਰ ਦੀ ਵੀਰਵਾਰ ਇਹ ਸਾਰੀ ਸਮੱਗਰੀ ਤੁਹਾਡੀ ਨਾਲ ਲੱਗਣੀ ਆ। ਸੋ ਦੋਸਤੋ, ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਇਹ ਕਲਾਮ ਇਸ ਤਰ੍ਹਾਂ ਹੈ। ਸਭ ਤੋਂ ਪਹਿਲਾਂ ਬਿਸਮਿੱਲਾ ਪੜ੍ਹਨਾ ਹੈ। ਪੈਦਾ ਹੋਏ ਵਿੱਚ ਨਿਗਾਹੇ, ਮੱਥੇ ਨੂਰ ਦੂਣ ਸਵਾਏ, ਚਾਚੀਆਂ ਤਾਈਆਂ ਦੇਣ ਵਧਾਈਆਂ, ਪੱਟਦੀਆਂ ਲੀਰਾਂ ਪੰਘੂੜੇ ਪਾਈਆਂ, ਲੋਰੀ ਦੇਵੇ ਝੰਡੋ ਦਾਈ, ਪੀਰ ਮੇਰੇ ਦੀ ਜੋਤ ਸਵਾਈ। ਲੱਖ ਦਾਤਾ ਪੀਰ ਇਹ ਸੱਚਾ, ਜਿਸ ਦਾ ਦਰਬਾਰ ਹੈ ਉੱਚਾ, ਮਿਲਦਿਆਂ ਉਹ ਤਾਰਦਾ, ਭੈਰੋਂ ਛੜੀਆ ਨੌਕਰ ਹੈ ਸਰਕਾਰ ਦਾ, ਭੈਰੋਂ ਛੜੀਆ ਚਾਕਰ ਤੇਰਾ, ਵਿੱਚ ਨਿਗਾਹੇ ਪਾਇਆ ਫੇਰਾ, ਪੀਰ ਕਾਲੀ ਧਾਰ ਦਾ। ਪੀਰ ਬੈਠਾ ਵਿੱਚ ਵੇ ਰੋਹੀ, ਚੌਂ ਕੂੰਟਾਂ ਤੋਂ ਹੋਈ ਖੁਸ਼ਬੋਈ, ਜਿਵੇਂ ਫੁੱਲ ਹੈ ਗੁਲਾਬ ਦਾ। 14 ਵਰਸ ਕੇ ਹੋਏ ਜਵਾਨ, ਸ਼ੇਰ ਮਾਰਿਆ ਬੱਬਰ ਆਣ, ਕਤਰ ਲੈ ਉਸਦੇ ਪੂਛ ਤੇ ਕਾਨ, ਪੜ੍ਹ ਕੇ ਨਫਰ ਸ਼ੁਕਰ ਬਜਾਵਣ, ਹਰ ਵਕਤ ਜਸ਼ ਉਹ ਅੱਲਾ ਦੇ ਗਾਵਣ। ਰਾਤੀਂ ਸੁੱਤਿਆਂ ਆਇਆ ਖੁਆਬ, ਤੁਸੀਂ ਜਾਓ ਵਿੱਚ ਪੰਜਾਬ। ਨਬੀ ਆਪਣੇ ਦਾ ਮੰਨ ਲਿਆ ਭਾਣਾ, ਪਹਿਨ ਲਿਬਾਸ ਸਬਜ਼ ਬਾਣਾ, ਕੱਕੀ ਤੇਰੀ ਘਰ ਤਰਖਾਣਾ, ਕੁਦਰਤੀ ਬਣ ਗਿਆ ਨਿਸ਼ਾਨ, ਨਾਮ ਲਿਖਿਆ ਸਖੀ ਸੁਲਤਾਨ। ਦੋ ਮਲੰਗ ਤੁਰ ਪਏ ਸਾਥ, ਕਰਕੇ ਸਜਦਾ ਚੁੱਕ ਤੁਰੇ ਨਿਸ਼ਾਨ। ਲੱਖ ਦਾਤਾ ਤੇਰੇ ਲੱਗਣ ਦੀਵਾਨ, ਤੇਰੇ ਝੁੱਲਦੇ ਰਹਿਣ ਨਿਸ਼ਾਨ, ਤੇਰੇ ਜਗਦੇ ਰਹਿਣ ਚਿਰਾਗ, ਵਿੱਚ ਜ਼ਮੀਂ ਅਸਮਾਨ, ਹਿੰਦੂ ਪੜ੍ਹਦੇ ਰਾਮ ਰਾਮ ਤੇ ਕਲਮਾ ਮੁਸਲਮਾਨ। ਰਹਿਮਤ ਦੇਖਾਂ ਤੇਰੀ ਯਾ ਸਖੀ ਸੁਲਤਾਨ, ਬਹੱਕ ਲਾ ਇਲਾਹਾ ਇੱਲੱਲਾਹ ਇੱਲੱਲਾਹ ਮੁਹੰਮਦ ਰਸੂਲੁੱਲਾਹ। ਸੋ ਦੋਸਤੋ, ਇਹ ਸਖੀ ਸਰਵਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ ਕਲਮਾ ਹੈ, ਜੋ ਦੱਸੀ ਹੋਈ ਵਿਧੀ ਦੇ ਅਨੁਸਾਰ 41 ਦਿਨ ਦੇ ਵਿੱਚ ਇਹਦੀ ਸਿੱਧੀ ਪ੍ਰਾਪਤ ਹੋਵੇਗੀ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ ਪਾਠ ਟਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।